ਅੰਬਾਨੀ ਪਰਿਵਾਰ ਨੇ ਆਪਣੇ ਮੈਂਬਰਾਂ ਬਾਰੇ ਤਾਂ ਦੱਸ ਦਿੱਤਾ ਕਿ ਸਾਡੇ ਘਰ ਦੇ ਵਿੱਚ ਕੌਣ-ਕੌਣ ਆ, ਪਰ ਘਰ ਦਾ ਜੋ ਇੱਕ ਖਾਸ ਮੈਂਬਰ ਸੀ, ਉਹਦੇ ਬਾਰੇ ਦੱਸਿਆ ਹੀ ਨਹੀਂ। ਹੁਣ ਇਹ ਇੱਕ ਮੈਂਬਰ ਕੌਣ ਸੀ ਜਿਹਦਾ ਨਾਮ ਹੀ ਨਹੀਂ ਲਿਆ? ਅੰਬਾਨੀ ਪਰਿਵਾਰ ਦੇ ਵਿੱਚ ਵਿਆਹ ਚੱਲਦਾ ਪਿਆ, ਸਾਰਿਆਂ ਨੂੰ ਤਕਰੀਬਨ ਪਤਾ ਆ। ਸਭ ਤੋਂ ਪਹਿਲਾ ਵਿਆਹ ਹੋਊਗਾ ਜੋ ਇੰਨਾ ਲੰਮਾ ਸਮਾਂ ਚੱਲਿਆ। ਖੈਰ, ਆਪਾਂ ਜੋ ਵਿਚਾਰ ਕਰਨੀ ਆ ਉਹ ਕਰਦੇ ਆ। ਅੰਬਾਨੀ ਜੀ ਦੀ ਵਾਈਫ ਨੇ ਆਪਣੇ ਪਰਿਵਾਰ ਦੇ ਬਾਰੇ ਦੱਸਿਆ ਕਿ ਸਾਡੇ ਘਰ ਦੇ ਵਿੱਚ ਕੌਣ-ਕੌਣ ਆ। ਉਹਨੇ ਦੱਸਿਆ ਕਿ ਇਹ ਮੇਰਾ ਛੋਟਾ ਬੇਟਾ ਆ, ਵੱਡਾ ਬੇਟਾ ਆ, ਇਹ ਸਾਡੀ ਕੁੜੀ ਆ, ਇਹ ਸਾਡਾ ਦਮਾਦ ਆ, ਆਹ ਮੇਰਾ ਹਸਬੰਡ ਆ, ਜਾਂ ਸਾਡੇ ਘਰ ਦੇ ਛੋਟੇ ਛੋਟੇ ਬੱਚੇ ਆ। ਇੱਕ ਮੈਂਬਰ ਦਾ ਨਾਮ ਲਿਆ ਹੀ ਨਹੀਂ। ਹੁਣ ਜਿਸ ਘਰ ਦੇ ਖਾਸ ਬੰਦੇ ਦਾ ਨਾਮ ਹੀ ਨਹੀਂ ਲਿਆ, ਉਸ ਨੇ ਇਹਨਾਂ ਨੂੰ ਇਸ ਮੁਕਾਮ ਦੇ ਉੱਤੇ ਪਹੁੰਚਾਇਆ ਤੇ ਉਹਨਾਂ ਦਾ ਨਾਮ ਤਾਂ ਪਹਿਲਾਂ ਲੈਣਾ ਚਾਹੀਦਾ ਸੀ। ਹੁਣ ਉਹ ਕੌਣ ਆ ਜੋ ਇਹਨਾਂ ਤੋਂ ਵੀ ਵੱਡਾ ਤੇ ਅਮੀਰ ਆ? ਸੰਗਤ ਜੀ, ਉਹ ਹੈ ਵਾਹਿਗੁਰੂ, ਪਰਮਾਤਮਾ, ਗੋਡ। ਅਸੀਂ ਮਾਇਆ ਦੇ ਵਿੱਚ ਰਲ ਕੇ ਆਪਣੇ ਪਿਤਾ ਨੂੰ ਭੁੱਲ ਜਾਂਦੇ ਹਾਂ। ਉਹ ਪਿਤਾ ਜਿਸ ਨੇ ਸਾਨੂੰ ਇਸ ਸੰਸਾਰ ਦੇ ਵਿੱਚ ਸਾਰਿਆਂ ਨਾਲੋਂ ਜ਼ਿਆਦਾ ਦਿੱਤਾ ਆ ਤੇ ਹਰ ਵੇਲੇ ਦਿੱਤਾ ਆ। ਸੰਗਤ ਜੀ, ਸੁਣਨ ਨੂੰ ਭਾਵੇਂ ਤੁਹਾਨੂੰ ਗੱਲ ਥੋੜ੍ਹੀ ਅਜੀਬ ਲੱਗੇ, ਪਰ ਗੁਰਬਾਣੀ ਆਪਾਂ ਨੂੰ ਹੁਕਮ ਕਰਦੀ ਆ ਕਿ ਜਿਸ ਪਰਮਾਤਮਾ ਨੇ ਤੁਹਾਨੂੰ ਸਾਰਾ ਕੁਝ ਦਿੱਤਾ, ਆਪਾਂ ਇਹ ਨਹੀਂ ਕਹਿ ਸਕਦੇ ਸਾਨੂੰ ਆਹ ਨਹੀਂ ਦਿੱਤਾ, ਉਹ ਨਹੀਂ ਦਿੱਤਾ। ਮਾਲਕ ਨੇ ਸਾਰਾ ਕੁਝ ਦਿੱਤਾ ਆਪਾਂ ਨੂੰ। ਸਭ ਤੋਂ ਵੱਡੀ ਬਖਸ਼ਿਸ਼ ਜੋ ਆਪਾਂ ਨੂੰ ਇਹ ਤਨ ਦਿੱਤਾ। ਤੇ ਗੁਰੂ ਸਾਹਿਬ ਜੀ ਕਹਿੰਦੇ ਕਿ ਹਰ ਸਮੇਂ ਉਹਦਾ ਨਾਮ ਤੇ ਲੈਣਾ, ਉਹਨੂੰ ਯਾਦ ਰੱਖਣਾ ਹੈ। ਅੱਜ ਆਪਣੇ ਕੋਲ ਗੁਰਬਾਣੀ ਦੇ ਕੁਝ ਸ਼ਬਦ ਨੇ। ਆਪਾਂ ਗੁਰੂ ਸਾਹਿਬ ਜੀ ਕੋਲੋਂ ਪੁੱਛਦੇ ਹਾਂ ਕਿ ਅਸੀਂ ਕਿਉਂ ਮਾਲਕ ਦੀ ਗੱਲ, ਵਾਹਿਗੁਰੂ ਦੀ, ਪਰਮਾਤਮਾ ਦੀ ਗੱਲ ਹਰ ਇੱਕ ਪਾਸੇ ਕਰੀਏ, ਨਿੱਕੀ ਨਿੱਕੀ ਗੱਲ ਤੇ ਉਹਦਾ ਜ਼ਿਕਰ ਕਰੀਏ। ਤਾਂ ਮਹਾਰਾਜ ਆਪਾਂ ਨੂੰ ਸੁਖਮਨੀ ਸਾਹਿਬ ਜੀ ਦੀ ਜੋ ਚੌਥੀ ਅਸ਼ਟਪਦੀ ਆ, ਉਹਦੇ ਵਿੱਚ ਸ਼ਬਦ ਆਉਂਦਾ ਹੈ, "ਜਿਹ ਪ੍ਰਸਾਦ ਧਰ ਉੱਪਰ ਸੁਖ ਵਸੈ।" ਸੰਗਤ ਜੀ, ਦਾ ਮਤਲਬ ਹੈ ਕਿ ਤੂੰ ਜਿਹਦੀ ਕਿਰਪਾ ਦੇ ਨਾਲ ਇਸ ਧਰਤੀ ਦੇ ਉੱਤੇ ਵਸ ਰਿਹਾ ਆ। ਸੂਤ ਭਰਾਤ ਮੀਤ ਬਨੀਤਾ ਸੰਗ ਹਸੈ। ਕਹਿੰਦੇ ਤੂੰ ਪੁੱਤਰਾਂ, ਭਰਾਵਾਂ, ਮਿੱਤਰਾਂ, ਇਸਤਰੀਆਂ ਦੇ ਨਾਲ ਹੱਸਦਾ ਖੇਡਦਾ ਆ। ਚਲੋ, ਇਹ ਵੀ ਹੋ ਗਿਆ। ਜਿਹ ਪ੍ਰਸਾਦ ਪੀਵੇ ਸ਼ੀਤਲ ਜਲਾ। ਕਹਿੰਦੇ ਜਿਹਦੀ ਕਿਰਪਾ ਦੇ ਨਾਲ ਤੂੰ ਠੰਡਾ ਪਾਣੀ ਪੀਂਦਾ ਆ। ਫਿਰ ਉਸ ਤੋਂ ਬਾਅਦ ਛੇਵੀਂ ਅਸ਼ਟਪਦੀ ਦੇ ਵਿੱਚ ਮਹਾਰਾਜ ਆਪਾਂ ਨੂੰ ਸਮਝਾਉਂਦੇ ਆ, ਕਹਿੰਦੇ ਜਿਹ ਪ੍ਰਸਾਦ ਛੱਤੀ ਅੰਮ੍ਰਿਤ ਖਾਹੇ। ਤੇ ਹੁਣ ਇੱਥੇ ਮਹਾਰਾਜ ਗੱਲ ਕਰਨ ਲੱਗੇ ਆ, ਕਲੀਅਰ ਕਰਨ ਲੱਗੇ ਆ ਕਿ ਆਪਾਂ ਨੂੰ ਕਿਉਂ ਨਿੱਕੀ ਨਿੱਕੀ ਗੱਲ ਦੇ ਉੱਤੇ ਮਾਲਕ ਦਾ ਸ਼ੁਕਰਾਨਾ ਕਰਨਾ ਚਾਹੀਦਾ ਆ, ਉਹਦਾ ਨਾਮ ਲੈਣਾ ਚਾਹੀਦਾ। ਸੁਣੋ ਜੀ, ਧਿਆਨ ਨਾਲ ਸੁਣੋ, ਵਿਚਾਰ ਸੁਣਨ ਵਾਲੀ ਆ, ਆਪਣੇ ਮਨ ਨੂੰ ਇਕਾਗਰ ਕਰਕੇ ਸੁਣਨਾ। ਜਿਹ ਪ੍ਰਸਾਦ ਛੱਤੀ ਅੰਮ੍ਰਿਤ ਖਾਹੇ, ਕਹਿੰਦੇ ਜਿਹਦੀ ਕਿਰਪਾ ਦੇ ਨਾਲ ਤੂੰ ਕਈ ਕਿਸਮਾਂ ਦੇ ਸਵਾਦਲੇ ਖਾਣੇ ਖਾਂਦਾ ਹੈ, ਠੀਕ ਹੈ ਜੀ। ਤਿਸ ਠਾਕੁਰ ਕੋ ਰਖ ਮਨ ਮਾਹੇ, ਕਹਿੰਦੇ ਉਸ ਪ੍ਰਮਾਤਮਾ ਨੂੰ ਆਪਣੇ ਮਨ ਦੇ ਵਿੱਚ ਵਸਾ ਕੇ ਰੱਖ।
ਜਿਹਦੀ ਕਿਰਪਾ ਦੇ ਨਾਲ ਤੂੰ ਇੰਨਾ ਕੁਝ ਕੋਈ ਤਰ੍ਹਾਂ ਤਰ੍ਹਾਂ ਦੇ ਤੂੰ ਰਸ ਭੋਗਦਾ, ਖਾਣੇ ਖਾਂਦਾ ਆ। ਜਹ ਪ੍ਰਸਾਦ ਸੁਗੰਧਤ ਤਨ ਲਾਵੇ, ਕਹਿੰਦੇ ਤੂੰ ਜਿਹਦੀ ਕਿਰਪਾ ਦੇ ਨਾਲ ਆਪਣੇ ਸਰੀਰ ਦੇ ਉੱਤੇ ਸੁਗੰਧੀਆਂ ਲਾਉਂਦਾ ਆ। ਜਹ ਪ੍ਰਸਾਦ ਵਸੇ ਸੁਖ ਮੰਦਰ, ਜਿਹਦੀ ਕਿਰਪਾ ਦੇ ਨਾਲ ਕਹਿੰਦੇ ਤੂੰ ਘਰ ਦੇ ਐਡੇ ਵੱਡੇ ਵੱਡੇ ਮਹਿਲ ਮਾੜੀਆਂ ਦੇ ਵਿੱਚ ਰਹਿੰਦਾ ਆ। ਤਿਸੇ ਧਿਆਏ ਸਦਾ ਮਨ ਅੰਦਰ, ਕਹਿੰਦੇ ਮਨ ਦੇ ਵਿੱਚ ਧਿਆ ਉਸ ਪਰਮਾਤਮਾ ਨੂੰ, ਜਿਸ ਪਰਮਾਤਮਾ ਨੇ ਤੈਨੂੰ ਇੰਨਾ ਕੁਝ ਦਿੱਤਾ ਹੈ। ਹੁਣ ਗੱਲ ਆਪਾਂ ਉਹ ਪਹਿਲਾ ਜਿਹੜਾ ਟੌਪਿਕ ਸੀਗਾ ਵੀ ਅੰਬਾਨੀ ਜੀ ਦੀ ਵਾਈਫ ਨੇ ਘਰ ਦੇ ਬਾਕੀ ਸਾਰੇ ਮੈਂਬਰਾਂ ਦਾ ਨਾਮ ਲੈ ਦਿੱਤਾ, ਇੱਕ ਮੈਂਬਰ ਰਹਿ ਗਿਆ ਵਾਹਿਗੁਰੂ। ਤੇ ਉਸ ਤੋਂ ਬਾਅਦ ਮਹਾਰਾਜ ਕੀ ਕਹਿੰਦੇ ਨੇ? ਜਹ ਪ੍ਰਸਾਦ ਰੰਗ ਰਸ ਭੋਗ, ਜਿਹਦੀ ਕਹਿੰਦੇ ਕਿਰਪਾ ਦੇ ਨਾਲ ਤੂੰ ਆਨੰਦ ਤੇ ਸਵਾਦ ਭੋਗਦਾ ਹੈ, ਸੰਸਾਰ ਦੇ ਰਸ ਭੋਗਦਾ। ਨਾਨਕ ਸਦਾ ਧਿਆਈਏ ਧਿਆਵਨ ਜੋਗ, ਕਹਿੰਦੇ ਉਹਨੂੰ ਹਮੇਸ਼ਾ ਯਾਦ ਕਰੀਏ ਜੋ ਯਾਦ ਕਰਨ ਦੇ ਯੋਗ ਆ। ਜਹ ਪ੍ਰਸਾਦ ਪਾਟ ਪਟੰਬਰ ਹੰਢਾਵੇ, ਜਿਹਦੀ ਕਿਰਪਾ ਦੇ ਨਾਲ ਕਹਿੰਦੇ ਤੂੰ ਰੇਸ਼ਮੀ ਕੱਪੜੇ, ਇੰਨੇ ਸੋਹਣੇ ਸੋਹਣੇ ਕੱਪੜੇ ਆਪਣੇ ਤਨ ਦੇ ਉੱਤੇ ਪਾਉਂਦਾ ਆ। ਮਹਾਰਾਜ ਕਹਿੰਦੇ ਤਿਸੇ ਤਿਆਗ ਕਤ ਅਵਰ ਲੁਭਾਵੇ, ਕਹਿੰਦੇ ਉਸ ਮਾਲਕ ਨੂੰ ਛੱਡ ਕੇ ਤੂੰ ਕਿੱਥੇ ਲੋਭ ਕਰਦਾ ਪਿਆ। ਜਹ ਪ੍ਰਸਾਦ ਤੁਧ ਸਭ ਕੋ ਮਾਨੈ, ਮੁਖ ਤਾਂ ਕੋ ਜਸ ਰਸਨ ਵਖਾਨੈ। ਐਸ ਸ਼ਬਦ ਦੇ ਵਿੱਚ ਮਹਾਰਾਜ ਨੇ ਕਲੀਅਰ ਕੀਤਾ ਕਿ ਸਾਨੂੰ ਉਹਦਾ ਪਰਮਾਤਮਾ ਦਾ ਨਾਮ ਕਿਉਂ ਲੈਣਾ ਚਾਹੀਦਾ। ਕਹਿੰਦੇ ਜਹ ਪ੍ਰਸਾਦ ਤੁਧ ਸਭ ਕੋ ਮਾਨੈ, ਕਹਿੰਦੇ ਜਿਹਦੀ ਕਿਰਪਾ ਦੇ ਨਾਲ ਹਰੇਕ ਮਨੁੱਖ ਤੇਰਾ ਆਦਰ ਮਾਣ ਸਤਿਕਾਰ ਕਰਦਾ ਆ, ਕਹਿੰਦੇ ਫੇਰ ਕੀ ਕਰਨਾ ਉਹਦਾ? ਮੁਖ ਤਾਂ ਕੋ ਜਸ ਰਸਨ ਵਖਾਨੈ, ਉਸ ਦੀ ਵਡਿਆਈ ਕਹਿੰਦੇ ਮੂੰਹ ਦੇ ਨਾਲ ਕਰ। ਤਾਂ ਕਰਕੇ ਆਪਾਂ ਸੰਸਾਰ ਦਾ ਜਦੋਂ ਵੀ ਕੋਈ ਵੀ ਕੰਮ ਕਰਨਾ ਹੈ, ਚਾਹੇ ਸਾਡੀ ਵਡਿਆਈ ਆ, ਚਾਹੇ ਆਪਾਂ ਪਰਿਵਾਰ ਦੀ ਵਡਿਆਈ ਕਰਦੇ ਆ, ਚਾਹੇ ਆਪਾਂ ਕਿਸੇ ਦੀ ਵਡਿਆਈ ਕਰਦੇ ਆ, ਉਸ ਮਾਲਕ ਅਕਾਲ ਪੁਰਖ ਨੂੰ ਸਭ ਤੋਂ ਪਹਿਲਾਂ ਆਪਾਂ ਧਿਆਉਣਾ ਹੈ, ਉਹਦਾ ਸ਼ੁਕਰਾਨਾ ਸਭ ਤੋਂ ਪਹਿਲਾਂ ਕਰਨਾ ਹੈ। ਇਸ ਕਰਕੇ ਅਸੀਂ ਕਿਹਾ ਵੀ ਜਦੋਂ ਅੰਬਾਨੀ ਜੀ ਦੀ ਵਾਈਫ ਨੇ ਘਰ ਦੇ ਬਾਕੀ ਸਾਰੇ ਮੈਂਬਰਾਂ ਦਾ ਨਾਮ ਲਿਆ, ਸਭ ਤੋਂ ਪਹਿਲਾਂ ਉਸ ਪਰਮਾਤਮਾ ਨੂੰ ਯਾਦ ਕਰਕੇ ਦੱਸਣਾ ਚਾਹੀਦਾ ਸੀ ਕਿ ਇਸ ਪਰਮਾਤਮਾ ਦੀ ਕਿਰਪਾ ਦੇ ਨਾਲ ਅੱਜ ਅਸੀਂ ਆਹ ਪਰਿਵਾਰ ਇੰਨਾ ਵੱਡਾ ਵਿਆਹ ਦਾ ਪ੍ਰੋਗਰਾਮ ਕਰ ਰਹੇ ਹਾਂ, ਜੋ ਦੁਨੀਆ ਦੇ ਵਿੱਚ ਇੱਕ ਮਿਸਾਲ ਆ। ਹੁਣ ਜਿੰਨੇ ਧਨ, ਸ਼ੋਹਰਤ, ਮਾਨ, ਸਤਿਕਾਰ ਆ, ਮਹਾਰਾਜ ਨੇ ਕਲੀਅਰ ਕਰ ਦਿੱਤਾ ਸ਼ਬਦਾਂ ਦੇ ਵਿੱਚ ਕਿ ਇਹ ਮਾਲਕ ਹੀ ਦੇ ਰਹੇ ਆ, ਜਹ ਪ੍ਰਸਾਦ, ਜਿਹਦੀ ਕਿਰਪਾ ਦੇ ਨਾਲ। ਹੁਣ ਜੇ ਸਾਨੂੰ ਕਿਤੋਂ ਕਿਰਪਾ ਹੁੰਦੀ ਹੈ, ਸਾਨੂੰ ਮਾਲਕ ਦਾ ਸ਼ੁਕਰਾਨਾ ਕਰਨਾ ਚਾਹੀਦਾ ਆ ਕਿ ਹੇ ਸੱਚੇ ਪਾਤਸ਼ਾਹ, ਤੁਹਾਡਾ ਬਹੁਤ ਬਹੁਤ ਸ਼ੁਕਰਾਨਾ। ਅਸੀਂ ਵੀ ਜਦੋਂ ਵੀ ਕਿਤੇ ਆਪਣੀ ਕੋਈ ਗੱਲ ਕਰਨੀ ਆ, ਪਰਿਵਾਰ ਦੀ ਕਰਨੀ ਆ, ਕਿਸੇ ਦੀ ਕਰਨੀ ਆ, ਕਿਸੇ ਕੰਮਕਾਰ ਦੀ ਕਰਨੀ ਆ, ਸਭ ਤੋਂ ਪਹਿਲਾਂ ਮਾਲਕ ਦੀ ਗੱਲ ਕਰਨੀ ਆ ਕਿ ਉਹਨਾਂ ਦੀ ਕਿਰਪਾ ਦੇ ਨਾਲ ਇਹ ਕੁਝ ਹੋਇਆ ਆ। ਉਸ ਤੋਂ ਬਾਅਦ ਆਪਣੇ ਵਿਚਾਰ ਕਰ ਲਓ। ਸੰਗਤ ਜੀ, ਵਿਚਾਰ ਕਰਨ ਦਾ ਮਤਲਬ ਇਹ ਹੁੰਦਾ ਹੈ ਕਿ ਆਪਾਂ ਕਿਸੇ ਨਾ ਕਿਸੇ ਗੱਲ ਤੇ ਬਸ ਉਸ ਮਾਲਕ ਦੀ ਗੱਲ ਕਰ ਲਈਏ, ਉਸ ਮਾਲਕ ਨੂੰ ਚੇਤੇ ਕਰ ਲਈਏ। ਸੋ ਵਾਹਿਗੁਰੂ ਜੀ, ਤੁਹਾਨੂੰ ਜੇ ਵਿਚਾਰ ਵਧੀਆ ਲੱਗੇ ਤਾਂ ਅੱਗੇ ਸ਼ੇਅਰ ਜ਼ਰੂਰ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।